ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਨਾ। ਦੇਖੋ, ਇੱਥੇ ਹੈਗਾ ਸੀ ਸਵੇਰ ਸਵੇਰ ਦਾ ਟਾਈਮ, ਸਵੇਰ ਸਵੇਰ ਦਾ। ਮੈਂ ਨਹਾ ਕੇ ਤਿਆਰ ਹੋਈ ਸੀਗੀ ਤੇ ਮੈਂ ਜਾਣਾ ਸੀ ਬਠਿੰਡੇ ਅੱਜ ਮੰਮੀ ਨਾਲ ਮੈਡੀਸਨ ਲੈਣ। ਤੇ ਗਰਮੀ ਦੇਖੋ ਕਿੰਨੀ ਜ਼ਿਆਦਾ ਹੈ ਹਨਾ, ਸਤੰਬਰ ਦਾ ਐਂਡ ਹੋਣ ਵਾਲਾ ਹੈਗਾ ਤੇ ਗਰਮੀ ਬਿਲਕੁਲ ਨਹੀਂ ਘਟੀ, ਘਟਣ ਦੀ ਬਜਾਏ ਨਾ ਵੀ ਬਹੁਤ ਜ਼ਿਆਦਾ ਹੋ ਗਈ ਹੈ। ਤੇ ਸ਼ਾਮ ਨੂੰ ਇੰਨੀ ਜ਼ਿਆਦਾ ਘਬਰਾਹਟ ਹੁੰਦੀ ਹੈ ਤੇ ਦੁਪਹਿਰ ਦੀ ਧੁੱਪ ਹੈ ਜਿਹੜੀ, ਉਹ ਤਾਂ ਨਾ ਵੱਢਣ ਨੂੰ ਹੀ ਪੈਂਦੀ ਹੈਗੀ ਹੈ। ਦੇਖੋ ਇੰਨੀ ਹੁੰਦੀ ਹੈ ਨਾ ਤੇਜ਼ ਧੁੱਪ ਵੀ ਝਾਕਿਆ ਨਹੀਂ ਜਾਂਦਾ ਧੁੱਪ ਵੱਲ ਦੇਖ ਕੇ, ਤੇ ਬਾਅਦ 'ਚੋਂ ਆਪਾਂ ਕਿਸੇ ਹੋਰ ਚੀਜ਼ ਵੱਲ ਦੇਖੋ ਤੇ ਨਿਗਾਹ ਹੀ ਨਹੀਂ ਟਿਕਦੀ ਹੈਗੀ ਹਨਾ। ਜਮਾਂ ਹੀ ਐਂ ਲੱਗਦਾ ਵੀ ਪਤਾ ਨਹੀਂ ਆਪਦੀ ਨਿਗਾਹ ਗਈ ਤੇ ਪਤਾ ਨਹੀਂ ਧੁੱਪ ਹੀ ਇੰਨੀ ਤੇਜ਼ ਹੈਗੀ ਹੈ ਹਨਾ। ਤੇ ਇੱਥੇ ਮੈਂ ਸਵੇਰੇ ਸਵੇਰੇ ਨਹਾ ਲਈ ਸੀਗੀ, ਸਾਰੇ ਮੈਂ ਕੰਮ ਫਿਨਿਸ਼ ਕਰਤੇ ਸੀਗੇ ਤੇ ਮੰਮੀ ਹਜੇ ਸੁੱਤੇ ਪਏ ਸੀਗੇ। ਉਧਰੋਂ ਮੇਰੇ ਮੰਮੀ ਆ ਜਾਣਗੇ ਤੇ ਮੈਂ ਬੱਸ ਸਟੈਂਡ ਚਲੀ ਜਾਊਂਗੀ, ਉਹ ਉਧਰੋਂ ਆ ਜਾਣਗੇ ਹਨਾ। ਤੇ ਇਹਨਾਂ ਨੇ ਕਰਾਉਣੀ ਹੁੰਦੀ ਹੈ ਥੈਰੇਪੀ, ਤੇ ਇਹ ਥੈਰੇਪੀ ਸੈਂਟਰ 'ਚ ਮੈਂ ਜਾਂਦੀ ਜਾਂਦੀ ਇਹਨਾਂ ਨੂੰ ਛੱਡ ਜੂੰਗੀ ਉੱਥੇ, ਤੇ ਇਸ ਤੋਂ ਬਾਅਦ ਅਸੀਂ ਬੱਸ ਸਟੈਂਡ ਪਹੁੰਚ ਜਾਂਗੇ। ਤੇ ਹਾਰਦਿਕ ਅੱਜ ਘਰੇ ਸੀ, ਇਹ ਸੁੱਤਾ ਪਿਆ ਸੀ, ਇਹਨੂੰ ਮੈਂ ਉਠਾਇਆ ਹੀ ਨਹੀਂ। ਮੈਂ ਕਿਹਾ ਚਲੋ ਹਲੇ ਇਹਨੂੰ ਪਿਆ ਰਹਿਣ ਦੀ ਹੈ ਨਾ।
ਇਹ ਹੈਗਾ hospital, ਬਠਿੰਡੇ ਹੈਗਾ hospital, ਉੱਥੋਂ ਅਸੀਂ ਮੈਡੀਸਨ ਲੈਂਦੇ ਹਾਂ। ਮੇਰੀ ਮੰਮੀ ਦੀ ਹੋ ਗਈ ਸੀਗੀ ਪ੍ਰੋਬਲਮ। ਮੇਰੀ ਮੰਮੀ ਦੇ ਨਾ ਬ੍ਰੈਸਟ ਦੇ ਵਿੱਚ ਗੰਢ ਸੀਗੀ, ਆਪਰੇਟ ਕਰਵਾਇਆ ਸੀਗਾ ਵੀ ਜਿਹੜਾ ਕੈਂਸਰ ਦੀ ਸ਼ੁਰੂਆਤ ਹੋ ਚੁੱਕੀ ਸੀਗੀ। ਤੇ ਉੱਥੇ ਬਹੁਤ ਅੱਛਾ ਜਿਹੜਾ ਟ੍ਰੀਟਮੈਂਟ ਹੁੰਦਾ ਹੈਗਾ, ਉੱਥੋਂ ਮੈਡੀਸਨ ਉਹਨਾਂ ਦੀ ਚੱਲਦੀ ਹੈ। ਹੁਣ ਤਾਂ 2 ਸਾਲ ਹੋ ਗਏ ਹੈਗੇ ਆਪਰੇਟ ਹੋਏ ਨੂੰ, ਵਧੀਆ ਹੈਗੇ, ਬਹੁਤ ਵਧੀਆ, ਪੂਰੀ ਤਰ੍ਹਾਂ ਕਿਉਰ ਹੋ ਚੁੱਕੇ ਹੈਗੇ ਆ। ਤੇ ਮੈਂ ਅੱਜ ਤੁਹਾਨੂੰ ਸਾਰਾ ਦਿਖਾਉਂਗੀ ਕਿੱਥੋਂ ਲਈ ਸੀ ਮੈਡੀਸਨ, ਕਿਵੇਂ ਹੈ।
ਤੇ ਲਓ ਜੀ, ਇੱਥੇ ਆਪਾਂ ਬੱਸ ਵਿੱਚ ਬੈਠ ਗਏ ਸੀਗੇ। ਬੱਸ ਆਪਾਂ ਉਹੀ ਲਈ ਸੀਗੀ ਆਧਾਰ ਕਾਰਡ ਵਾਲੀ ਹਨਾ। ਜਦੋਂ ਤੱਕ ਆਪਾਂ ਨੂੰ ਚਲੋ ਫਾਇਦਾ ਹੁੰਦਾ ਹੈ ਨਾ, ਉਦੋਂ ਤੱਕ ਤਾਂ ਉਠਾਈਏ, ਕਿਉਂਕਿ ਸਾਡੇ ਇੱਥੇ ਕੋਟਕਪੂਰੇ ਤੋਂ ਲੈ ਕੇ ਬਠਿੰਡੇ ਤੱਕ ਦਾ ਮੈਨੂੰ ਲੱਗਦਾ ਕਿਰਾਇਆ 100 ਦੇ ਨੇੜੇ ਤੇੜੇ ਤਾਂ ਹੋਊਗਾ ਹਨਾ। ਤੇ ਚਲੋ ਵਧੀਆ ਗੱਲ ਹੈਗੀ ਆ ਹਨਾ ਵੀ ਦੋ ਜਣੀਆਂ ਦਾ ਸਾਡਾ ਜਿਹੜਾ ਕਿਰਾਇਆ ਬਚ ਗਿਆ ਹੈਗਾ। ਤੇ ਇੱਥੇ ਜਿਹੜੀ ਹੁਣ ਤਾਂ ਅਸੀਂ ਮੇਨ ਰੋਡ ਤੇ ਇੱਥੇ ਪੈ ਗਏ ਹੈਗੇ ਆ। ਇੱਥੇ ਨਾ ਇੱਕ ਸੜਕ ਬਹੁਤ ਖਰਾਬ ਹੈਗੀ ਆ ਪਰੇ ਜਾ ਕੇ ਨਾ, ਗੋਨਿਆਣੇ ਸਾਈਡ ਤੇ ਨਾ, ਜਦੋਂ ਸਾਈਡ ਜੇ ਤੋਂ ਪੈ ਜਾਂਦੀ ਹੈਗੀ ਰੋਡ ਤੋਂ ਸਾਈਡ ਜੇ ਤੇ, ਇੰਨੀ ਜ਼ਿਆਦਾ ਟੁੱਟੀ ਫੁੱਟੀ ਸੀਗੀ ਸੜਕ ਉਹ।
ਤੇ ਇੱਥੇ ਅਸੀਂ ਪਹੁੰਚ ਚੁੱਕੇ ਹੈਗੇ ਹਾਂ। ਇਹ ਹੈਗਾ hospital, ਨਾਮ ਹੈਗਾ ਇਹਦਾ ਐਡਵਾਂਸ hospital. ਇਹ ਐਡਵਾਂਸ cancel hospital ਦੇ ਨਾਂ ਨਾਲ ਹੀ ਜਾਣਿਆ ਜਾਂਦਾ ਹੈ। ਤੇ ਬਾਕੀ ਇਹਦਾ ਇੱਕ ਨਾਮ ਹੋਰ ਫੇਮਸ ਹੈ ਵੀ ਇਹਨੂੰ 400 ਕਿੱਲੇ ਵਾਲਾ ਕਹਿੰਦੇ ਆ, ਵੀ ਇੱਥੇ ਪਤਾ ਨਹੀਂ 400 ਕਿੱਲਾ ਜਿਹੜੀ ਜਗ੍ਹਾ ਹੈਗੀ ਹੈ, ਜਿਹੜੀ ਸਰਕਾਰੀ ਹੈ ਇਹ, ਇੱਥੇ ਕੁਛ ਨਾ ਕੁਛ ਬਣਿਆ ਹੈਗਾ। ਇੱਕ ਤਾਂ ਇਹ hospital ਬਣਿਆ, ਇੱਕ ਇੱਦੋਂ ਅੱਗੇ ਨਸ਼ਾ ਛੁਡਾਉਣ ਵਾਲਾ hospital ਨਹੀਂ ਬਣਿਆ ਹੁੰਦਾ ਜਿਹੜਾ, ਉਹ ਬਣਿਆ ਹੈਗਾ। ਉੱਥੇ ਉਹ ਪਿਲਜ਼ ਜਿਹੀਆਂ ਲੈਣ ਜਾਂਦੇ ਹੁੰਦੇ ਆ, ਮੈਂ ਦੇਖਿਆ ਬਹੁਤ ਵਾਰੀ, ਉਹਨਾਂ ਕੋਲੇ ਹੁੰਦੀਆਂ ਬਰੀਕ ਜਿਹੀਆਂ ਪਿਲਜ਼ ਜਿਹੜੀਆਂ ਮੂੰਹ 'ਚ ਰੱਖਦੇ ਹੈਗੇ ਆ, ਉਹ ਬਹੁਤ ਲੋਕ ਜਾਂਦੇ ਹੈਗੇ ਆ, ਕਿਉਂਕਿ ਅਸੀਂ ਆਟੋ 'ਚ ਬਹਿੰਦੇ ਹਾਂ ਨਾ ਉੱਥੇ, ਤੇ ਨਾਲ ਹੀ ਆਟੋ 'ਚ ਲੋਕ ਬੈਠੇ ਹੁੰਦੇ ਆ ਉਹ ਜਿਹੜੇ ਅਗਲੇ hospital ਜਾਂਦੇ ਹੈਗੇ ਆ। ਇਹ ਹੈਗਾ ਅੰਦਰ ਰਿਸੈਪਸ਼ਨ ਦਾ ਏਰੀਆ ਤੇ ਇੱਥੇ ਕਾਫੀ ਟਾਈਮ ਵੇਟ ਕਰਨੀ ਪੈਂਦੀ ਹੈ, ਮਤਲਬ ਲਾਈਨਾਂ ਤਾਂ ਹੁੰਦੀਆਂ ਰਿਸੈਪਸ਼ਨ 'ਤੇ, ਹੈ ਨਾ, ਵੀ ਉੱਥੋਂ ਆਪਾਂ ਨੂੰ ਪਰਚੀ ਲੈਣੀ ਪੈਂਦੀ ਹੈਗੀ ਹੈ ਰਿਸੈਪਸ਼ਨ ਏਰੀਏ ਤੋਂ। ਤੇ ਫਿਰ ਆਪਾਂ ਪਰਚੀ ਲੈ ਕੇ ਤੇ ਜਿਹੜੇ ਵੀ doctor ਨੂੰ ਆਪਾਂ ਮਿਲਣਾ ਹੁੰਦਾ ਹੈਗਾ, ਉਹਦੇ ਆਪਾਂ ਸਾਈਨ ਕਰਵਾ ਕੇ ਫਿਰ ਉੱਪਰ ਅਲੱਗ-ਅਲੱਗ ਡਿਪਾਰਟਮੈਂਟ ਆ ਡਾਕਟਰਾਂ ਦੇ, ਉਹਨਾਂ ਨੂੰ ਦਿਖਾਉਣਾ ਹੁੰਦਾ ਹੈ, ਹਨਾ। ਤੇ ਇੱਥੇ ਹੈਗਾ ਬਾਹਰ ਹਸਪਤਾਲ ਦੇ ਬਾਹਰਲੀ ਜਗ੍ਹਾ ਤੇ ਇੱਥੇ ਆਉਂਦਾ ਹੈਗਾ ਲੰਗਰ, ਹਨਾ। ਇਹ ਹੋ ਨਹੀਂ ਸਕਦਾ ਵੀ ਜਿੱਥੇ ਬਹੁਤ ਜ਼ਿਆਦਾ ਰਸ਼ ਹੋਵੇ ਤੇ ਆਪਣੇ ਪੰਜਾਬੀ ਆ ਜਿਹੜੇ ਭੁੱਖੇ ਰਹਿ ਜਾਣ, ਹਨਾ। ਤੇ ਲੰਗਰ ਆਪਣੇ ਹਮੇਸ਼ਾ ਹਰ ਇੱਕ ਜਗ੍ਹਾ ਤੇ ਅਵੇਲੇਬਲ ਹੈ। ਸਾਡੇ ਵੀ ਇੱਥੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜਾ ਮੈਡੀਕਲ ਬਣਿਆ, ਹਨਾ, ਉੱਥੇ ਜਾਂਦੇ ਹੈਗੇ ਆ ਸਾਰੇ ਲੰਗਰ ਲੈ ਕੇ। ਸਾਡੀ ਵਾਰੀ ਲੱਗੀ ਹੁੰਦੀ ਹੈ, ਮੈਂ ਵੀ ਬਣਾ ਕੇ ਭੇਜਦੀ ਹੁੰਦੀ ਸੀਗੀ ਉਦੋਂ ਰੋਟੀਆਂ। ਗੁਰਦੁਆਰਾ ਸਾਹਿਬ ਤੋਂ ਕਲੈਕਟ ਕਰਕੇ ਫਿਰ ਉਹ ਲੈ ਜਾਂਦੇ ਤੇ ਫਿਰ ਉੱਥੇ ਦੇ ਕੇ ਆਉਂਦੇ ਆ, ਕਿਉਂਕਿ ਦੂਰੋਂ ਦੂਰੋਂ ਲੋਕ ਆਏ ਹੁੰਦੇ ਹੈਗੇ ਆ। ਤੇ ਇਹ ਬਹੁਤ ਵੱਡੀ ਸੇਵਾ ਹੈ ਇੱਕ, ਹਨਾ। ਤੇ ਇਹ ਦੇਖੋ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇੱਥੇ ਬੈਠਣ ਨੂੰ ਵੀ ਚਲੋ ਥੋੜ੍ਹਾ ਜਿਹਾ ਪਾਰਕ ਜਿਹੇ ਵਾਂਗੂ ਬਣਿਆ ਵੀ ਲੋਕ ਇੱਥੇ ਬੈਠ ਜਾਂਦੇ ਹੈਗੇ ਆ। ਜਦੋਂ ਵੇਟ ਕਰਨੀ ਹੁੰਦੀ ਵੀ ਰਿਪੋਰਟ ਆਉਣੀ ਹੁੰਦੀ ਹੈਗੀ ਆ ਜਾਂ doctor, ਹਨਾ, ਵੀ ਲੰਚ ਬ੍ਰੇਕ ਹੁੰਦੀ ਹੈ ਜਦੋਂ ਉਹਨਾਂ ਦੀ, ਹਨਾ, ਕਾਫੀ ਟਾਈਮ ਲੱਗ ਜਾਂਦਾ ਹੈਗਾ। ਤੇ ਜਾਂ ਹੁਣ ਜਿਵੇਂ ਐਡਮਿਟ ਹੁੰਦੇ ਤਿੰਨ ਤਿੰਨ, ਹਨਾ, ਦਿਨ ਲੱਗ ਜਾਂਦੇ ਹੈਗੇ ਆ, ਉਦੋਂ ਇਹ ਜਗ੍ਹਾ ਵਧੀਆ ਵੀ ਇੱਥੇ ਆ ਕੇ ਬੈਠ ਜਾਂਦੇ ਆ ਸਾਰੇ, ਹਨਾ। ਵਧੀਆ ਪਾਰਕ ਜਿਹਾ ਬਣਿਆ ਹੋਇਆ, ਦਰਖਤ ਲੱਗੇ ਹੋਏ ਹੈਗੇ ਆ, ਹਵਾ ਠੰਡੀ ਹੈ। ਕਈ ਵਾਰੀ ਆਪਣਾ ਮਨ ਅੱਕ ਜਾਂਦਾ ਨਾ ਉੱਥੇ ਕਮਰਿਆਂ ਦੇ ਵਿੱਚ ਰੌਲੇ ਰੱਪੇ ਜਿਹੇ 'ਚ ਬੈਠ ਕੇ। ਇੱਥੇ ਮੇਰੇ ਫਾਦਰ ਦਾ ਵੀ ਓਪਰੇਟ ਹੋਇਆ ਸੀਗਾ, ਉਹਨਾਂ ਦੇ ਗਦੂਦਾਂ ਦੀ ਪ੍ਰੋਬਲਮ ਸੀਗੀ। ਸਾਰੇ ਤਰ੍ਹਾਂ ਦੇ ਓਪਰੇਟ ਹੁੰਦੇ ਇੱਥੇ, ਜ਼ਰੂਰੀ ਨਹੀਂ ਵੀ ਕੈਂਸਰ ਵਾਲੇ ਹੁੰਦੇ ਆ, ਜਿਵੇਂ ਆਹ ਪੱਥਰੀ ਵਗੈਰਾ ਹੋ ਗਈ, ਹਨਾ, ਪਿੱਤਾ ਪੁੱਤਾ ਕੱਢਣਾ ਹੈਗਾ, ਇਹ ਸਾਰੇ ਓਪਰੇਟ ਕੀਤੇ ਜਾਂਦੇ ਆ। ਤੇ doctor ਤਾਂ ਇੰਨੇ ਵਧੀਆ ਨਾ, ਸੰਧੂ doctor ਹੈਗੇ ਇੱਥੇ ਜਿਹੜੇ ਮੇਨ ਹੈਗੇ ਆ ਸਰਜਨ ਹੈ ਨਾ, ਬਾਕੀ ਉਹਨਾਂ ਦੇ ਨਾਲ ਦੇ ਆ। ਤੇ ਇਹ ਹੈਗਾ ਕੰਟੀਨ ਏਰੀਆ, ਇਹ ਵੀ ਬਹੁਤ ਵਧੀਆ ਬਣਿਆ ਹੋਇਆ। ਤੇ ਅਸੀਂ ਇੱਥੋਂ ਪੀਤੀ ਸੀ ਚਾਹ, ਚਾਹ ਪੀ ਕੇ ਅਸੀਂ ਫਿਰ ਚੱਲ ਪਏ ਸੀਗੇ। ਇੱਥੇ ਰੋਟੀ ਵਗੈਰਾ ਦਾ ਅਰੇਂਜ ਵੀ ਹੁੰਦਾ, ਜਿਵੇਂ hospital 'ਚ doctor ਲੱਗਿਆ ਜਾਂ ਇੱਥੇ ਮਤਲਬ ਟ੍ਰੇਨਿੰਗ ਵਗੈਰਾ ਲੱਗੀ ਹੁੰਦੀ ਨਰਸਾਂ ਦੀ, ਤੇ ਉਹ ਸਾਰੇ ਇੱਥੋਂ ਹੀ ਚਾਹ ਪਾਣੀ ਪੀਂਦੇ ਹੈਗੇ ਆ, ਹਨਾ। ਗਰਮੀ ਬਹੁਤ ਸੀਗੀ ਜੀ, ਆ ਕੇ ਫਿਰ ਮੈਂ ਨਹਾਤੀ, ਨਹਾ ਕੇ ਤੇ ਫਿਰ ਇਹ ਕਹਿਣ ਲੱਗ ਪਏ ਸੀਗੇ ਵੀ ਮੇਰੇ ਵੀ ਅੱਜ ਝੱਸੀ ਕਰਦੀ, ਹਨਾ। ਸਾਨੂੰ ਕਾਫੀ ਟਾਈਮ hospital 'ਚ ਲੱਗ ਗਿਆ ਸੀ, ਅਸੀਂ ਪਹੁੰਚੇ ਹਾਂ ਘਰੇ 3 ਵਜੇ।
ਖੈਰ, ਪਹਿਲਾਂ ਦੀ ਬਜਾਏ ਸਾਡਾ ਟਾਈਮ ਅੱਜ ਘੱਟ ਲੱਗਾ ਸੀਗਾ, ਗਰਮੀ ਹੀ ਜ਼ਿਆਦਾ ਸੀ, ਬੌਂਦਲ ਜਿਹੀ ਜ਼ਿਆਦਾ ਗਈਆਂ ਸੀ ਹਨਾ। ਤੇ ਪਹਿਲਾਂ ਤਾਂ ਬਹੁਤ ਟਾਈਮ ਲੱਗ ਜਾਂਦਾ ਸੀ। ਇੱਕ ਟਾਈਮ ਉੱਥੇ ਕਾਰਡ ਚੱਲਦੇ ਹੈਗੇ ਆ ਹਨਾ, 5 ਲੱਖ ਵਾਲੇ ਜਿਹੜੇ ਕਾਰਡ ਹੁੰਦੇ ਆ ਜਾਂ 1.5 ਲੱਖ ਵਾਲੇ ਕਾਰਡ ਹੁੰਦੇ, ਉਹ ਚੱਲਦੇ ਆ। ਉਹ ਨਾ ਪਹਿਲਾਂ ਚਲਾਉਣਾ ਪੈਂਦਾ, ਇੱਕ ਦਿਨ ਪਹਿਲਾਂ ਫੋਰਮੈਲਿਟੀ ਜਿਹੜੀ ਜੋ ਵੀ ਡਾਟਾ ਫੀਡ ਕਰਨਾ ਪੈਂਦਾ, ਤੇ ਅਗਲੇ ਹੁਣ ਇੰਨਾ ਰਸ਼ ਹੁੰਦਾ ਨਾ ਵੀ ਅਗਲੇ ਦਿਨ ਜਾ ਕੇ ਉਹ ਚੱਲਦਾ ਹੈਗਾ, ਮਤਲਬ ਆਪਾਂ ਉਹਨੂੰ ਯੂਜ਼ ਅਗਲੇ ਦਿਨ ਕਰ ਸਕਦੇ ਹਾਂ। ਅਗਲੇ ਪਹਿਲਾਂ ਤਾਂ ਹੁੰਦਾ ਸੀ ਜਦੋਂ ਮੇਰੇ ਫਾਦਰ ਦਾ ਹੋਇਆ ਸੀ ਆਪਰੇਟ ਹਨਾ, 2-2.5 ਸਾਲ 3 ਸਾਲ ਪਹਿਲਾਂ ਦੀ ਗੱਲ ਹੈ, ਤੇ ਉਦੋਂ ਤਾਂ ਉਹ ਚੱਲ ਪੈਂਦਾ ਸੀ ਨਾਲ ਦੀ ਨਾਲ। ਫਿਰ ਇੱਕ ਸਾਲ ਬਾਅਦ ਹੀ ਦੇਖੋ ਸਾਡੇ ਜਾਂਦੇ ਜਾਂਦੇ ਦੇਖਦੇ ਦੇਖਦੇ ਹੀ ਇੰਨਾ ਰਸ਼ ਪੈਣ ਲੱਗ ਗਿਆ ਨਾ ਉੱਥੇ ਵੀ ਹੁਣ 2 ਦਿਨ ਲੱਗ ਜਾਂਦੇ ਆ ਉੱਥੇ ਕਾਰਡ ਚਲਾਉਣ 'ਤੇ ਹਨਾ। ਚਲੋ ਫਿਰ ਸੁਵਿਧਾ ਤਾਂ ਅੱਛੀ ਹੈਗੀ ਹੈ। ਹਾਂ, ਉੱਥੇ ਕਾਗਜ਼ੀ ਕਾਰਵਾਈ ਤਾਂ ਬਹੁਤ ਕਰਨੀ ਪੈਂਦੀ ਹੈ ਵੀ ਅੱਕ ਜਾਂਦੇ ਆ, ਪਰ ਜਿਹੜਾ ਖਰਚਾ ਬਹੁਤ ਜ਼ਿਆਦਾ ਬਚ ਜਾਂਦਾ, ਕਿਉਂਕਿ ਤੁਸੀਂ ਦੇਖੋ ਵੀ ਕੀਮੋਆਂ ਦੇ ਖਰਚੇ ਨਾ ਬਹੁਤ ਜ਼ਿਆਦਾ, 8-8 ਹਜ਼ਾਰ ਦੀ, 15-15 ਹਜ਼ਾਰ ਦੀ ਕੀਮੋ ਹੈ। ਹੁਣ ਇਹ ਨਹੀਂ ਪਤਾ ਵੀ ਪੇਸ਼ੈਂਟ ਦੀ ਕਿਹੜੀ ਲੱਗਣੀ ਹੁੰਦੀ ਹੈ ਹਨਾ, ਉਹਨਾਂ ਦੀ ਤਕਲੀਫ ਦੇ ਹਿਸਾਬ ਨਾਲ। ਤੇ ਜੇ ਇੰਨੇ ਪੈਸੇ ਹੁਣ ਕਿਸੇ ਦੇ 8 ਕੀਮੋ ਦਾ ਸਰਕਲ ਤਾਂ ਹੈਗਾ ਹੀ ਹੈਗਾ, ਇਸ ਤੋਂ ਵੱਧ ਵੀ ਕਈਆਂ ਦੇ ਤਾਂ ਹੁਣ ਮੈਂ ਉੱਥੇ ਗੱਲਾਂ ਆਪਾਂ ਕਰਨ ਲੱਗ ਜਾਂਦੇ ਹਾਂ ਨਾਲ ਦਿਆਂ ਨਾਲ ਹਨਾ, 16-16, 18-18 ਕੀਮੋ ਵੀ ਲੱਗਦੀਆਂ ਹੁੰਦੀਆਂ। ਤੇ ਕਾਰਡ ਹੀ ਹੈ ਜਿਹੜਾ ਉਹ ਬਚਾਈ ਜਾਂਦਾ ਲੋਕਾਂ ਨੂੰ ਹਨਾ। ਇਹ ਮਤਲਬ ਫਰੀਦਕੋਟ ਹੈ, ਸੰਗਰੂਰ ਹੈ ਤੇ ਆਪਣੇ ਮੇਨ ਇੱਥੇ ਬਠਿੰਡੇ 3 ਕੈਂਸਰ ਸਰਕਾਰੀ hospital ਹੈ, ਤਿੰਨਾਂ ਦੇ ਵਿੱਚ ਕਾਰਡ ਚੱਲਦੇ ਆ। ਬਹੁਤ ਅੱਛੀ ਜਿਹੜੀ ਇਹ ਸੁਵਿਧਾ ਮੋਦੀ ਵਾਲੇ ਕਾਰਡ ਵੱਜਦੇ ਆ ਜਿਹੜੇ 5 ਲੱਖ ਦੇ ਹਨਾ। ਮੈਂ ਕਹਿੰਦੀ ਹਾਂ ਪਰਮਾਤਮਾ ਕਿਸੇ ਨੂੰ ਇਹਨਾਂ ਚੱਕਰਾਂ 'ਚ ਪਹਿਲੀ ਗੱਲ ਤਾਂ ਪਾਵੇ ਹੀ ਨਾ, ਪਰ ਹਰ ਇੱਕ ਇਨਸਾਨ ਕੋਲੇ ਕਾਰਡ ਜ਼ਰੂਰ ਹੋਣਾ ਚਾਹੀਦਾ ਹੈ ਨਾ। ਵੈਸੇ ਮੇਰੇ ਖਿਆਲ 'ਚ ਮੋਸਟਲੀ ਹੈਗਾ ਵੀ ਹਰ ਇੱਕ ਕੋਲੇ, ਤੇ ਆਪਰੇਟ ਵਗੈਰਾ ਇਹ ਫ੍ਰੀ ਹੋ ਜਾਂਦਾ ਹੈਗਾ, ਉਹਦੇ ਕਾਰਡ ਦੇ ਵਿੱਚੋਂ ਹੀ ਹੋ ਜਾਂਦਾ ਹੈਗਾ। ਚਲੋ ਉਹ ਆਪਣਾ ਹਨਾ ਕਿੰਨਾ ਪੈਸੇ ਦੀ ਬੱਚਤ ਹੋ ਜਾਂਦੀ ਹੈਗੀ ਆ। ਤੇ ਜੇ ਵੈਸੇ ਹੀ ਆਪਾਂ ਹਨਾ ਵੀ ਕੈਂਸਰ ਦੀ ਸਾਰੀ ਟਰੀਟਮੈਂਟ ਲੈਣਾ ਹੋਵੇ ਵੀ 15-16 ਕੀਮੋ ਹੋ ਗਈਆਂ ਤੇ 24 ਰੇਡੀਏਸ਼ਨ, 23-24 ਰੇਡੀਏਸ਼ਨ ਜ਼ਰੂਰ ਹੁੰਦੇ ਆ ਹਰ ਇੱਕ ਦੇ, ਜਿਹਦੇ ਵੀ ਇਹ ਪ੍ਰੋਬਲਮ ਹੁੰਦੀ ਹੈਗੀ ਆ ਹਨਾ ਆਪਰੇਟ ਤੋਂ ਬਾਅਦ ਹਨਾ। ਚਲੋ ਚਾਹੇ ਪਹਿਲੀ ਸਟੇਜ ਦਾ, ਚਾਹੇ ਦੂਜੀ ਦਾ, ਚਾਹੇ ਸ਼ੱਕ ਹੈ ਕਿਸੇ ਨੂੰ ਹਨਾ, ਬਾਇਓਪਸੀ ਹੁੰਦੀ ਉਹਦੇ 'ਚ ਪਤਾ ਲੱਗ ਜਾਂਦਾ ਹੈਗਾ ਹਨਾ ਆਪਾਂ ਨੂੰ। ਕਾਫੀ ਜ਼ਿਆਦਾ ਸਕੈਨਿੰਗ ਹੁੰਦੀ ਹੈ, ਪਿੱਟ ਸਕੈਨਿੰਗ ਹੁੰਦੀ ਹੈ, ਬਾਇਓਪਸੀ ਹੁੰਦੀ ਹੈਗੀ ਹੈ, ਹੋਰ ਹੁੰਦੇ ਆ ਇੱਕ ਦੋ ਹਨਾ ਸਕੈਨ ਜੇ, ਉਹਨਾਂ ਤੋਂ ਪਤਾ ਲੱਗ ਜਾਂਦਾ ਹੈਗਾ ਵੀ ਕਿਹੜੀ ਸਟੇਜ 'ਤੇ ਹੈ, ਕਿਵੇਂ ਹੈ ਹਨਾ, ਤੇ ਉਸ ਹਿਸਾਬ ਨਾਲ ਟਰੀਟਮੈਂਟ ਹੁੰਦੇ ਆ। ਤੇ ਮੈਂ ਕਹਿੰਦੀ ਹਾਂ ਫਿਰ ਤਾਂ 5-6 ਲੱਖ 'ਚ ਪੈ ਜਾਂਦਾ ਹੈਗਾ ਨਾ। ਮੈਡੀਸਨ ਵੀ ਉੱਥੋਂ ਫ੍ਰੀ ਮਿਲਦੀ ਹੈਗੀ ਕਾਰਡ ਦੇ ਹਿਸਾਬ ਨਾਲ, ਚਲੋ ਥੋੜ੍ਹੀ ਬਹੁਤੀ ਤਾਂ ਕਈ ਵਾਰੀ ਆਪਾਂ ਨੂੰ ਲੈਣੀ ਪੈਂਦੀ ਆ ਬਾਹਰੋਂ, ਤੇ ਇਸ ਕਰਕੇ ਹਨਾ ਵੀ ਇਹਨਾਂ ਕਾਰਡਾਂ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈਗਾ। ਤੇ ਲਓ ਜੀ, ਇੱਥੇ ਮੈਂ ਇਹਨਾਂ 'ਤੇ ਜੱਸੀ ਪਾਤੀ ਸੀਗੀ ਤੇ ਮੈਂ ਇਹਨਾਂ ਨੂੰ ਹੱਸ ਰਹੀ ਸੀ ਵੀ ਤੁਸੀਂ ਤਾਂ ਕਹਿੰਦੇ ਹੀ ਨਹੀਂ ਗੇ ਵੀ ਬੱਸ ਕਰੋ ਹਨਾ। ਆਰਾਮ ਨਾਲ ਬੈਠੇ ਇੱਥੇ ਕਰਵਾਈ ਜਾ ਰਹੇ ਹੈਗੇ ਹਨਾ। ਲਓ ਜੀ, ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਮੇਰੀਆਂ ਭੈਣਾਂ ਨੂੰ ਮੇਰੀ ਇਹ ਹੱਥ ਬੰਨ੍ਹ ਕੇ ਰਿਕੁਐਸਟ ਹੈ, ਜੇ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਜਿਹੋ ਜਿਹੇ ਮਰਜ਼ੀ ਕਮੈਂਟ ਕਰਿਆ ਕਰੋ, ਠੀਕ ਹੈ, ਚਾਹੇ ਜੋ ਮਰਜ਼ੀ ਲਿਖੋ ਕਮੈਂਟ ਦੇ ਵਿੱਚ, ਹੈ ਨਾ, ਤੇ ਪਰ ਮੈਨੂੰ ਕਮੈਂਟ ਜ਼ਰੂਰ ਕਰੋ। ਤੇ ਲਓ ਜੀ, ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹੈਗੇ ਆ। ਤੇ ਇਹ ਤਾਂ ਹੁਣ ਝੱਸੀ ਪਵਾ ਪਵਾ ਕੇ ਆਰਾਮ ਫੀਲ ਕਰ ਰਹੇ ਹੈਗੇ ਆ, ਹਨਾ। ਇਹ ਤਾਂ ਕਹਿੰਦੇ ਹੀ ਨਹੀਂ ਹੈਗੇ ਵੀ ਬਸ ਕਰ, ਰਹਿਣ ਦੇ, ਹਨਾ, ਉੱਠ ਜਾ। ਹੁਣ ਮੈਨੂੰ ਖੁਦ ਹੀ ਉੱਠਣਾ ਪੈਣਾ ਹੈਗਾ, ਹਨਾ, ਤੇ ਕੈਮਰਾ ਬੰਦ ਕਰਨਾ ਪੈਣਾ ਹੈਗਾ। ਤੇ ਇਸ ਕਰਕੇ ਆਪਾਂ ਚਲੋ ਸਾਰਿਆਂ ਨੂੰ ਕਰਦੇ ਹੈਗੇ ਆ ਬਾਏ ਬਾਏ।